ਨਹੀਂ, ਖੜਾ ਹੋ ਜਾ, ਮੈਂ ਘਰੇ ਚੱਲਾਂ।
ਅੱਜ ਮੇਲਾ ਚੱਲ ਰਿਹਾ ਜੀ, ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਖਾਕੀ ਸ਼ਾਹ ਮਲੰਗ, ਜਿਹੜਾ ਕਿ ਮੱਲੀਆਂ ਪਿੰਡ, ਭੀਖਾ ਨੰਗਲ, ਸਾਰੇ ਦੋਨੇ ਪਿੰਡਾਂ ਦਾ ਬੱਲਿਆਂ ਤੇ ਸਾਂਝਾ ਪਿੰਡ ਹੈ ਔਰ ਪਿੰਡ ਦੇ ਵਿੱਚ ਦਰਬਾਰ ਆ ਤੇ ਸਾਂਝਾ ਭਾਈਚਾਰੇ ਦਾ ਪ੍ਰਤੀਕ ਹੈ। ਇੱਧਰ ਮੇਰੇ ਭੀਖੇ ਵਾਲੇ ਖੜ੍ਹੇ ਆ, ਇੱਧਰ ਮੇਰੇ ਮੱਲੀਆਂ ਵਾਲੇ ਸੁੱਖਾ ਮੱਲ੍ਹੀ ਖੜ੍ਹਾ। 65ਵਾਂ ਮੇਲਾ ਲੱਕੀ ਜੀ ਸਾਡੇ ਮੱਲੀਆਂ ਵਾਲੇ ਔਰ ਸਾਡੇ ਬਾਬਾ ਜੀ ਜਿਹੜਾ ਦੀ ਸਰਪ੍ਰਸਤੀ ਹੇਠ ਇਹ ਮੇਲਾ ਹੋ ਰਿਹਾ ਹੈ। ਮੇਲਾ ਸਾਡੇ ਬਾਬਾ ਬੂਟੇ ਸ਼ਾਹ ਜੀ ਔਰ ਸਾਈਂ ਸਾਡੇ ਜਿਹੜੇ ਸਤਿਕਾਰਯੋਗ, ਅਸੀਂ ਉਹਨਾਂ ਦਾ ਨਾਂ ਕੀ, ਉਹ ਵੱਡੇ ਜੀਤ ਸ਼ਾਹ ਜੀ, ਉਹਨਾਂ ਦਾ ਨਾਂ ਲੈਣਾ ਸਾਡੀ ਜ਼ੁਬਾਨ ਕੰਬਦੀ ਹੈ। ਉਹਨਾਂ ਦੇ ਸਰਪ੍ਰਸਤੀ ਹੇਠ, ਇਹਨਾਂ ਦੇ ਐਡਵਾਈਸ ਨਾਲ, ਇਹਨਾਂ ਦੇ ਸਲਾਹ ਨਾਲ, ਪੂਰੀ ਪ੍ਰਬੰਧਕ ਕਮੇਟੀ ਦੇ ਨਾਲ, ਜਿੱਥੇ ਆਲੇ ਦੁਆਲੇ ਦੇ ਸਾਰੇ ਪਿੰਡ, ਚਾਹੇ ਮੱਲੀਆਂ, ਭੀਖਾ, ਰਾਮਗੜ੍ਹ, ਮਾਨਾ, ਤਲਵੰਡੀ, ਕੁੱਦੋਵਾਲ, ਮਨਾਰ, ਮੇਰਾ ਪਿੰਡ ਦਿਆਲਪੁਰ, ਆਹ ਕਰਤਾਰਪੁਰ, ਸਾਰੇ ਪਿੰਡ ਆਏ ਨੇ, ਸਾਰੇ ਇਲਾਕੇ ਖੂਹ ਵਾਲਿਆਂ ਨੇ। ਇਹ ਪਿੰਡ ਦਾ ਭਲਾ ਹੋਵੇ, ਬਾਬਾ ਖਾਕੀ ਸ਼ਾਹ ਮਲੰਗ ਸਾਰਿਆਂ ਦਾ ਭਲਾ ਕਰੇ। ਇਹਨਾਂ ਨੇ ਦੁਆ ਗਾਂਹ ਪਹੁੰਚਾਉਣੀ ਆ ਤੇ ਗਾਂਹ ਅੱਲਾ ਨੇ ਪਰਵਰਦਗਾਰ ਕਰਨਾ ਹੈ। ਬਹੁਤ ਬਹੁਤ ਵਧਾਈਆਂ ਹੋਵੇ। ਆਹ ਸਾਡੀ ਬੇਟੀ ਲਵਿਸ਼ ਚੌਹਾਨ ਔਰ ਸਾਡੇ ਚੌਹਾਨ ਸਾਹਿਬ, ਸਾਰੇ ਹੀ ਬਹੁਤ ਵਧੀਆ ਤਰੀਕੇ ਨਾਲ ਹਾਜ਼ਰੀ ਲਵਾ ਰਹੇ ਨੇ ਤੇ ਲਾ ਰਹੇ ਨੇ। ਮੈਂ ਵੀ ਹਾਜ਼ਰੀ ਲਾ ਰਿਹਾ। ਜੈਕਾਰਾ ਪੀਰ ਬਾਬਾ ਖਾਕੀ ਸ਼ਾਹ ਮਲੰਗ ਜੀ ਦਾ।
ਚਲੋ ਜੀ, ਬਹੁਤ ਬਹੁਤ
ਸਾਈਂ ਬੂਟੇ ਸ਼ਾਹ ਜੀ।
ਬਾਬਾ ਜੀ, ਇਸ ਜਗ੍ਹਾ ਦਾ ਕੀ ਨਾਮ ਆ, ਪਿੰਡ ਦਾ ਕੀ ਨਾਮ ਆ, ਜਿੱਥੇ ਇਹ ਸਾਲਾਨਾ ਮੇਲਾ ਲੱਗ ਰਿਹਾ?
ਇਹ ਸਾਲਾਨਾ ਜੋੜ ਮੇਲਾ, 65ਵਾਂ ਸਾਲਾਨਾ ਜੋੜ ਮੇਲਾ ਜਿਹੜਾ ਅੱਜ ਬਾਬਾ ਜੀ ਦੇ ਦਰਬਾਰ ਤੇ ਮਨਾਇਆ ਜਾ ਰਿਹਾ। ਪਿੰਡ ਭੀਖਾ ਨੰਗਲ ਤੇ ਪਿੰਡ ਮੱਲੀਆਂ, ਦੋਨੇ ਪਿੰਡਾਂ ਦੀ ਪੰਚਾਇਤ ਰਲ ਕੇ ਮੇਲਾ ਕਰਵਾ ਰਹੇ ਨੇ ਔਰ ਪ੍ਰਬੰਧਕ ਕਮੇਟੀ ਪੂਰਾ ਸਾਥ ਦੇ ਰਹੀ ਆ। NRI ਵੀਰਾਂ ਦਾ ਬਹੁਤ ਸਾਥ ਹੈ ਇਸ ਜੋੜ ਮੇਲੇ ਦਾ।
NRI ਵੀਰਾਂ ਦਾ ਬਹੁਤ ਸਾਥ ਮਿਲਦਾ ਪਿਆ ਮੇਲੇ 'ਚ। ਸੋ ਰਲ ਮਿਲ ਕੇ ਦੋਨੋਂ ਨਗਰ ਇਸ ਮੇਲੇ ਨੂੰ ਅੱਗੇ ਤੋਰਦੇ ਪਏ ਨੇ। ਇਸ ਤੋਂ ਪਹਿਲਾਂ ਜੋ ਕਿ ਸੇਵਾਦਾਰ ਦਾਤਾ ਸਾਈਂ ਜੀਤ ਸ਼ਾਹ ਜੀ, ਜੋ ਕਿ ਸਾਡੇ ਪਿਤਾ ਜੀ ਨੇ, ਉਹਨਾਂ ਨੇ ਸੇਵਾ ਕੀਤੀ, ਇਸ ਦਰਬਾਰ ਨੂੰ ਅੱਗੇ ਵਧਾਇਆ ਔਰ ਇਸ ਦਰਬਾਰ ਤੇ ਸੇਵਾ ਕਰਕੇ ਇਸ ਦਰਬਾਰ ਨੂੰ ਉੱਚੀਆਂ ਬੁਲੰਦੀਆਂ ਤੱਕ ਪਹੁੰਚਾਇਆ।
ਬਾਬਾ ਜੀ, ਇਹ ਜਿਹੜੀ ਜਗ੍ਹਾ ਵਾ, ਇਹ ਜਗ੍ਹਾ ਦੀ ਮਾਨਤਾ ਕੀ ਹੈ?
ਇਸ ਜਗ੍ਹਾ ਦੀ ਮਾਨਤਾ ਇਹ ਹੈ ਕਿ ਜੋ ਵੀ ਬਾਬਾ ਜੀ ਦੇ ਦਰਬਾਰ 'ਚ ਆ ਕੇ ਸੁੱਖਣਾ ਸੁੱਖਦੇ ਨੇ, ਉਹਨਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ। ਜੋ ਵੀ ਮਨ ਦੀ ਆਸ ਮੁਰਾਦ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤਾਂ ਦੀ ਦਾਤਾਂ ਬਖਸ਼ਦੇ ਨੇ। ਔਰ ਬੜੀ ਕਿਰਪਾ ਹੈ ਆਪਣੇ ਨਗਰਾਂ ਤੇ, ਬੜੀ ਕਿਰਪਾ ਹੈ ਦੇਸਾਂ ਪ੍ਰਦੇਸਾਂ 'ਚ ਬੈਠੇ ਸੰਗਤਾਂ।
ਬਾਬਾ ਜੀ, ਮੇਲੇ ਵਿੱਚ ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਗਏ ਨੇ?
ਸੰਗਤਾਂ ਵਾਸਤੇ ਕੈਂਪ ਵੀ ਲਗਵਾਏ ਗਏ ਨੇ, ਮੈਡੀਕਲ ਕੈਂਪ ਵੀ ਲੱਗਦੇ ਨੇ ਹਰ ਮੇਲਿਆਂ ਤੇ, ਔਰ ਖੂਨਦਾਨ ਦਾ ਕੈਂਪ ਵੀ ਲਗਵਾਇਆ ਗਿਆ, ਅੱਖਾਂ ਦਾ ਕੈਂਪ ਵੀ ਲਗਵਾਉਂਦੇ ਆ।
ਚਾਹ ਪਾਣੀ ਲੰਗਰ ਦੀ ਵਿਵਸਥਾ?
ਸਵੇਰ ਤੋਂ ਹੀ ਚਾਹ, 7 ਵਜੇ ਤੋਂ ਚਾਹ ਪਕੌੜਿਆਂ ਦਾ ਲੰਗਰ ਸ਼ੁਰੂ ਕਰ ਦਈਦਾ ਔਰ 2 ਵਜੇ ਤੋਂ ਬਾਅਦ, 2 ਵਜੇ ਫੇਰ ਪ੍ਰਸ਼ਾਦਾ ਸ਼ੁਰੂ ਹੋ ਜਾਣਾ, ਲੰਗਰ ਭੰਡਾਰਾ ਚੱਲਣਾ ਆਪਣਾ।
ਇਹ ਮੇਲਾ ਕਿੰਨੇ ਦਿਨ ਤੱਕ ਚੱਲਦਾ ਰਹੂ?
ਮੇਲਾ ਇਹ ਦੇਖੋ ਜੀ, ਪਹਿਲੀ ਤਰੀਕ ਤੋਂ ਸ਼ੁਰੂ ਹੋਇਆ।
ਅੱਛਾ।
ਲਾਈਟ ਦਾ ਕੰਮ, ਲੜੀਆਂ ਦਾ ਕੰਮ ਜਿਹੜਾ ਪਹਿਲੀ ਤਰੀਕ ਤੋਂ ਚੱਲਦਾ ਪਿਆ।
ਬਾਬਾ ਜੀ, ਜਦੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਤੁਸੀਂ ਉਹਨਾਂ ਨੂੰ ਆਪਣਾ ਕੀ ਸੰਦੇਸ਼, ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਸੰਗਤਾਂ ਨੂੰ ਇਹ ਦਿੰਦੇ ਆ ਕਿ ਦਰਬਾਰ ਦੇ ਨਾਲ ਜੁੜੋ ਔਰ ਬਾਬਾ ਜੀ ਤੋਂ ਖੁਸ਼ੀਆਂ ਪ੍ਰਾਪਤ ਕਰੋ ਔਰ ਇੱਥੋਂ ਆ ਕੇ ਰਹਿਮਤਾਂ ਲੈ ਕੇ ਜਾਓ ਤੇ ਆ ਕੇ ਬਾਬਾ ਜੀ ਤੋਂ ਖੁਸ਼ੀਆਂ ਪ੍ਰਾਪਤ ਕਰੋ। ਹਰ ਇੱਕ ਬੰਦੇ ਨੂੰ ਹਰ ਇੱਕ ਮੁਰਾਦ, ਆਸ ਮੁਰਾਦ ਪੂਰੀ ਹੁੰਦੀ ਹੈ। ਉਹ ਸਾਰੀ ਸੰਗਤ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰੀਦੀ ਆ ਕਿ ਆਣ ਕੇ ਦਰਬਾਰ 'ਚ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕੋ ਤੇ ਬਾਬਾ ਜੀ ਤੋਂ ਖੁਸ਼ੀਆਂ ਪ੍ਰਾਪਤ ਕਰੋ।
ਬਾਬਾ ਜੀ, ਇਸ ਮੇਲੇ ਵਿੱਚ NRI ਭਰਾਵਾਂ ਦਾ ਵੀ ਯੋਗਦਾਨ ਹੋਣਾ?
NRI ਵੀਰਾਂ ਦਾ ਬਹੁਤ ਸਹਿਯੋਗ, ਜੋ ਕਲਾਕਾਰ ਬੁਲਾ ਰਹੇ ਆ। ਰਾਤ ਨੂੰ ਡਰਾਮਾ ਵੀ ਹੋਣਾ, ਧਾਰਮਿਕ ਡਰਾਮਾ ਧਰਮਵੀਰ ਪਰਦੇਸੀ ਆ ਰਿਹਾ ਔਰ ਡਰਾਮੇ ਦੀ ਸੇਵਾ NRI ਵੀਰ ਜਿਹੜੇ ਸਾਡੇ ਆਪਣੇ ਨਗਰ ਦੇ ਪਿੰਡ ਦੇ ਬੰਦੇ ਆ, ਉਹ ਪੂਰੀ ਸੇਵਾ ਡਰਾਮੇ ਦੀ ਲੈ ਰਹੇ ਆ।
ਬਾਬਾ ਜੀ, ਇੱਥੇ ਕੋਈ ਛਿੰਝ ਮੁਕਾਬਲਾ ਵੀ ਹੁੰਦਾ ਵਾ?
ਹਾਂਜੀ।
ਛਿੰਝ ਮੁਕਾਬਲਾ ਵੀ ਹੁੰਦਾ, ਛਿੰਝ?
ਛਿੰਝ ਮੁਕਾਬਲੇ ਹੁੰਦੇ ਸੀ, ਪਰ ਹੁਣ ਅਸੀਂ ਸ਼ਗਨ ਕਰਦੇ ਆ, ਜਿੱਦਾਂ ਦੋ ਕੁਸ਼ਤੀਆਂ ਕਰਵਾਈ ਦੀਆਂ ਸ਼ਗਨ ਤੌਰ ਤੇ। ਪਹਿਲਾਂ ਬਹੁਤ ਮੇਲੇ ਤੇ ਸ਼ਗਨ ਹੁੰਦੇ ਆ ਕੁਸ਼ਤੀਆਂ, ਕੁਸ਼ਤੀਆਂ ਬੰਦ ਕੀਤੀਆਂ ਕਿਉਂਕਿ ਲੜਾਈ ਝਗੜਾ ਕਰਨ ਲੱਗ ਪਿਆ ਅੱਜ ਕੱਲ੍ਹ ਭਲਵਾਨ ਵੀ ਕੁਛ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਕੁਸ਼ਤੀਆਂ ਨਹੀਂ ਕਰਦੇ।
ਠੀਕ ਹੈ ਬਾਬਾ ਜੀ।
ਇਸ ਕਰਕੇ।
ਇਧਰੋਂ ਉਧਰ ਜੋ ਮਸਾਲਾ ਲਾ ਕੇ ਦੱਸਦਾ, ਆ ਫੁਰਕੀ ਲਈ ਪੈਰ ਜਿਹੜੇ ਖੜੇ ਤੇ ਜੋ ਪੱਟਦਾ। ਅੱਛਾ, ਇੱਧਰ ਇੱਕ ਦੋ ਤਾਂ ਹੱਥ ਖੜੇ ਹੋ ਗਏ, ਬਾਕੀ ਸ਼ਰਮਾਈ ਜਾਂਦੇ ਮੈਨੂੰ ਲੱਗਦਾ ਹੈ। ਸੋ ਕੀ ਲਿਖਿਆ? ਹੋ ਮੈਂ ਨਾ ਕੋਈ ਕੁਫਰ ਤੋਲਿਆ, ਐਵੇਂ ਪੈ ਗਿਆ ਰੌਲਾ। ਹੋ ਮੈਂ ਨਾ ਕੋਈ ਕੁਫਰ ਤੋਲਿਆ, ਐਵੇਂ ਪੈ ਗਿਆ ਰੌਲਾ। ਚੁਗਲੀ ਬਣ ਗਈ।